ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. Shri Guru Arjan Dev ji ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿੱਥੇ ਵੱਖ-ਵੱਖ ਥਾਵਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ, ਉੱਥੇ ਹੁਸ਼ਿਆਰਪੁਰ ਦੇ ਵਿੱਚ ਵੀ ਕੁਝ ਦੁਕਾਨਦਾਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਤਾਂ ਲਗਾਈ ਜਾ ਰਹੀ ਹੈ ਤੇ ਉਸ ਦੇ ਨਾਲ ਨਾਲ ਬੂਟਿਆਂ ਦੇ ਲੰਗਰ ਵੀ ਲਗਾਏ ਜਾ, ਬੂਟੇ ਵੀ ਫ੍ਰੀ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਦਿੱਤੇ ਜਾ ਰਹੇ ਨੇ। ਤੇ ਇਸ ਸੰਬੰਧੀ ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਦੁਕਾਨਦਾਰਾਂ ਦੇ ਨਾਲ, ਜਿਨ੍ਹਾਂ ਵੱਲੋਂ ਇਹ ਛਬੀਲ ਲਗਾਈ ਜਾ ਰਹੀ ਹੈ ਤੇ ਬੂਟਿਆਂ ਦੀ ਵੀ ਇੱਕ ਤਰ੍ਹਾਂ ਦੀ ਛਬੀਲ ਲਗਾਈ ਜਾ ਰਹੀ ਹੈ ਤੇ ਸ਼ਹਿਰ ਵਿੱਚ ਜੋ ਵਾਤਾਵਰਨ ਹੈ ਉਹ ਹਰਿਆਲੀ ਭਰਿਆ ਕੀਤਾ ਜਾਵੇ ਤੇ ਸ਼ੁੱਧਤਾ ਜੋ ਹੈ ਹਵਾ ਨੂੰ ਵੀ ਸਾਫ਼ ਸ਼ੁੱਧਤਾ ਜੀ ਕੀਤੀ ਜਾਵੇ ਤੇ ਇਸ ਨੂੰ ਮੁੱਖ ਰੱਖਦੇ ਆ ਇਹਨਾਂ ਵੱਲੋਂ ਜੋ ਇਹ ਛਬੀਲ ਦੇ ਲੰਗਰ ਲਗਾਏ ਗਏ ਨੇ ਤੇ ਨਾਲ ਬੂਟਿਆਂ ਦੇ ਲੰਗਰ ਵੀ ਲਗਾਏ ਗਏ ਨੇ, ਤੇ ਉਸ ਦੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਇਹਨਾਂ ਦੁਕਾਨਦਾਰਾਂ ਦੇ ਨਾਲ। ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿਵ ਕੁਮਾਰ ਕਾਕੂ ਜੀ।
ਹਾਂਜੀ, ਅੱਜ ਛਬੀਲ ਲਗਾਈ ਜਾ ਰਹੀ ਹੈ, ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਸਮਰਪਿਤ ਲੰਗਰ ਲਗਾਇਆ ਜਾ ਰਿਹਾ, ਠੰਡੇ ਮਿੱਠੇ ਜਲ ਦੀ ਛਬੀਲ ਹੈ, ਨਾਲ ਬੂਟਿਆਂ ਦੇ ਲੰਗਰ ਵੀ ਲਗਾਏ ਜਾ ਰਹੇ ਨੇ। ਇਹ ਕੀ ਮਕਸਦ ਤੁਹਾਡਾ ਜੀ ਇਹ?
ਸਾਡਾ ਮਕਸਦ ਹੈ ਜੀ, ਅੱਜ ਬੈਠੇ ਅਸੀਂ ਦੁਕਾਨਦਾਰਾਂ ਨੇ ਨਿਰਣੇ ਲਿਆ ਜੀ, ਕਿੱਦਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਆ ਤੇ ਉਹਦੇ ਨਾਲ ਟੈਂਪਰੇਚਰ ਵੀ ਅੱਜ ਕੱਲ੍ਹ 47 48 ਦੇ ਕਰੀਬ ਹੁਸ਼ਿਆਰਪੁਰ ਚੱਲ ਰਿਹਾ ਤੇ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਛਬੀਲ ਲਾਓ, ਉਹ ਗੁਰੂ ਮਹਾਰਾਜ ਨੂੰ ਯਾਦ ਰੱਖੋ, ਉਹਨਾਂ ਦੇ ਕਿਹੜੇ ਉਪਦੇਸ਼ ਆ ਉਹਨਾਂ ਉੱਤੇ ਰਵੋ ਤੇ ਨਾਲ ਅਸੀਂ ਬੂਟਿਆਂ ਦਾ ਕੀਤਾ ਵਿਤਰਨ ਵੀ ਇਹ ਕਿੱਦਾਂ ਆਕਸੀਜਨ ਦੀ ਬਹੁਤ ਇਸ ਵੇਲੇ ਕਮੀ ਚੱਲ ਰਹੀ ਆ, ਲੋਕੀ ਬੂਟੇ ਲਾਣ ਤੇ ਆਕਸੀਜਨ ਜ਼ਿਆਦਾ ਹੋਵੇ। ਉਹ ਦਿਨ ਦੂਰ ਨਹੀਂ ਹੈਗੇ ਜਿਹੜੇ ਸਾਨੂੰ ਆਕਸੀਜਨ ਲਈ ਸਾਨੂੰ ਤਰਸਣਾ ਪਊਗਾ, ਜਿੱਦਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਇਸ ਕਰਕੇ ਅਸੀਂ ਇਹ ਨਿਰਣੇ ਲਿਆ ਜੀ।
ਇਹ ਕਿੰਨੀ ਤਰ੍ਹਾਂ ਦੇ ਬੂਟੇ ਨੇ ਤੁਹਾਡੇ ਕੋਲ, ਕਿਹੜੇ ਕਿਹੜੇ ਕੁਆਲਿਟੀ ਹੈ ਇਹਦੇ 'ਚ?
ਇਸ ਵੇਲੇ ਅਸੀਂ 1000 ਤਰ੍ਹਾਂ ਦਾ ਬੂਟਾ ਵੰਡਿਆ ਜੀ, ਉਹਦੇ ਵਿੱਚ 25 ਤਰ੍ਹਾਂ ਦੀ ਕੁਆਲਿਟੀ ਆਈ, ਜਾਮਣ, ਨਿੰਮ, ਉਹ ਤੋਂ ਬਾਅਦ ਕਿਹੜੇ ਛਾਂਦਾਰ ਬ੍ਰਿਕਸ਼, ਫਲਦਾਰ, ਫਰੂਲ, ਫੁੱਲਾਂ ਦੇ ਬੂਟੇ ਲਿਆਂਦੇ, ਅਮਰੂਦਾਂ ਦੇ ਲਿਆਂਦੇ, ਨਿੰਬੂਆਂ ਦੇ ਲਿਆਂਦੇ, ਜਿਹਦੇ ਵਿੱਚ ਅਸੀਂ ਹਰ ਤਰ੍ਹਾਂ ਦਾ ਬੂਟਾ ਲਿਆਂਦਾ ਪਬਲਿਕ ਦੇ ਡਿਮਾਂਡ ਦੇ ਮੁਤਾਬਕ ਜੀ।
ਤੇ ਕੀ ਕੀ ਸੰਦੇਸ਼ ਦੇਣਾ ਚਾਹੋਗੇ ਪਬਲਿਕ?
ਸੰਦੇਸ਼ ਇਹੀ ਹੈ ਜੀ, ਜੱਗੀ ਟੈਲੀਕਾਮ ਵੱਲੋਂ, ਗੋਰਾਂ ਗੇਟ ਵੱਲੋਂ ਇਹੀ ਸੰਦੇਸ਼ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕੀਤੀ ਜਾਵੇ, ਵੱਧ ਤੋਂ ਵੱਧ ਵਾਤਾਵਰਨ ਨੂੰ ਸ਼ੁੱਧ ਰੱਖਿਆ ਜਾਵੇ। ਅਸੀਂ ਜੱਗੀ ਟੈਲੀਕਾਮ ਦੇ ਨਾਲ ਸਾਰੇ ਦੁਕਾਨਦਾਰ ਇਹਨਾਂ ਦਾ ਸਮਰਥਨ ਕਰਦੇ ਹਾਂ ਜੀ।
ਕਿੰਨੇ ਬੂਟੇ ਵੰਡਣ ਦਾ ਟਾਰਗੇਟ ਅੱਜ?
ਇਸ ਵੇਲੇ 1000 ਵੰਡਿਆ ਜੀ। ਉਸ ਤੋਂ ਬਾਅਦ ਸਾਡੇ ਦੁਕਾਨਦਾਰਾਂ ਨੇ ਆਪਣੇ ਨਿਰਣੇ ਲਿਆ, ਸਾਡਾ ਕੋਈ ਵੀ ਜਨਮ ਦਿਨ ਜਾਂ ਬਰਥਡੇ ਕੋਈ ਆਊਗਾ ਤੇ ਲੰਗਰ ਅਸੀਂ ਇਹੀ ਬੂਟਿਆਂ ਦਾ ਹੀ ਲਾਵਾਂਗੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਸਰ ਨਮਸਕਾਰ ਜੀ। ਸਰ, ਜਿੱਦਾਂ ਅਸੀਂ ਹਰ ਸਾਲ ਛਬੀਲ ਲਗਾਉਂਦੇ, ਇਸ ਸਾਲ ਜਿੱਦਾਂ ਮੌਸਮ ਨੂੰ ਦੇਖਦੇ ਹੋਏ ਅਸੀਂ ਇਹ ਨਿਰਣੇ ਲਿਆ ਕਿ 1000 ਬੂਟਾ ਲਿਆ ਕੇ ਲੋਕਾਂ ਨੂੰ ਇਹ ਵੰਡੀਏ। ਹੁਣ ਵੱਧ ਤੋਂ ਵੱਧ ਲੋਕੀ ਇਹ ਹੈ ਕਿ ਸਾਡੇ ਕੋਲ ਬੂਟੇ ਲੈ ਕੇ ਜਾਣ, ਘਰ ਲਾਣ, ਜੋ ਵੀ ਸਾਡੇ ਵੱਲੋਂ ਸਹੀ ਉਪਰਾਲਾ, ਕਿਉਂਕਿ ਜਿੰਨੀ ਗਰਮੀ ਪੈ ਰਹੀ ਆ, 48 ਤੋਂ 50 ਡਿਗਰੀ ਟੈਂਪਰੇਚਰ ਚਾਹੀਦਾ, ਇਸ ਲਈ ਸਾਨੂੰ ਛਾਂ ਲਈ ਜਾਂ ਆਕਸੀਜਨ ਦੀ ਲੋੜ ਆ। ਇਸ ਲਈ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਬੂਟੇ ਵੱਧ ਤੋਂ ਵੱਧ ਜੋ ਹੋ ਸਕਦੇ ਵੰਡੀਏ ਸਰ।
ਤੇ ਕਿੰਨੇ ਬੂਟੇ ਦਾ ਟਾਰਗੇਟ ਰੱਖਿਆ ਅੱਜ?
ਅੱਜ ਸਾਡਾ 1000 ਬੂਟੇ ਦਾ ਟਾਰਗੇਟ ਆ। ਜੇ ਸਾਡਾ ਇਹ ਸਹੀ ਰਹਿ ਜਾਵੇ ਤਾਂ ਅਗਲੀ ਵਾਰੀ ਅਸੀਂ ਇਹਨੂੰ 2100 ਬੂਟਾ ਲੈ ਕੇ ਜਾਵਾਂਗੇ ਹੁਣ। ਹਾਂਜੀ, ਅਗਲੇ ਹਫਤੇ ਫੇਰ ਲੰਗ ਛਬੀਲ ਲਾਵਾਂਗੇ ਦੀ, ਜੇ ਸਾਡਾ 1000 ਬੂਟਾ ਚੱਲ ਜਾਂਦਾ, ਲੋਕੀ ਇਹਨੂੰ ਲਗਾਉਣ, ਤੇ ਅਗਲੇ ਹਫਤੇ ਵੀਰਵਾਰ ਨੂੰ ਫੇਰ ਅਸੀਂ 2100 ਬੂਟਾ ਲਾਵਾਂਗੇ ਸਰ। ਹਾਂਜੀ ਹਾਂਜੀ ਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਅਪੀਲ ਇਹੀ ਕਰਨੇ ਕਿ ਆਪਣੇ ਵੱਲੋਂ ਜੋ ਸਾਡੇ ਕੋਲ ਹੋ ਸਕਦਾ ਅਸੀਂ ਤੁਹਾਨੂੰ ਬੂਟੇ ਲੈ ਕੇ ਦੇ ਰਹੇ ਆ, ਲੋਕੀ ਇਹਨੂੰ ਵੱਧ ਤੋਂ ਵੱਧ ਘਰ ਲੈ ਕੇ ਜਾਣ, ਇਹਦੀ ਸੇਵਾ ਕਰਨ, ਪਾਣੀ ਦੇਣ, ਕਿ ਸਾਨੂੰ ਜਿਹੜੀ ਆਕਸੀਜਨ ਦੀ ਕਮੀ ਸਾਡੀ ਪੂਰੀ ਹੋਣਗੇ।